ਦੇਸੀ ਕਰੇਲਿਆਂ ਦੀਆਂ ਜਿਹੜੀਆਂ ਬੇਲਾਂ ਲਾਉਣ ਵੇਲੇ ਸਾਨੂੰ ਕਾਫੀ ਵਾਰੀ ਜਿਹੜੀ ਪ੍ਰੋਬਲਮ ਆਈ ਸੀ ਕਿ ਕਈ ਵਾਰ ਤਾਂ ਇਹਨਾਂ ਦੇ ਜਿਹੜੇ ਬੀਜ ਚੰਗੀ ਤਰ੍ਹਾਂ ਉੱਗਦੇ ਨਹੀਂ ਗੇ ਅਤੇ ਕਈ ਵਾਰ ਉੱਗਣ ਤੋਂ ਬਾਅਦ ਮੱਚ ਜਾਂਦੀਆਂ ਸੀਗੀਆਂ ਅਤੇ ਕਾਫੀ ਸਾਰੀਆਂ ਹੋਰ ਦਿੱਕਤਾਂ ਇਹਦੇ ਵਿੱਚ ਸਾਨੂੰ ਆਉਂਦੀਆਂ ਰਹੀਆਂ ਜੀ। ਪਰ ਦੋ ਤਿੰਨ ਸਾਲਾਂ ਦੇ ਵਿੱਚ ਜਿਹੜਾ ਹੁਣ ਇਹਨਾਂ ਦਾ ਵਧੀਆ ਆਪਾਂ ਸਿਸਟਮ ਬਣਾ ਚੁੱਕੇ ਹੈਗੇ, ਕਾਫੀ ਸੌਖੇ ਤਰੀਕੇ ਨਾਲ ਆਪਾਂ ਉਗਾਉਣ ਦੇ ਇਹਨਾਂ ਦੇ ਕਈ ਤਰੀਕੇ ਜਿਹੜੇ ਲੱਭ ਲਏ ਨੇ ਅਤੇ ਉਹਨਾਂ ਦੇ ਵਿੱਚ ਜੀ ਕੀ ਕੀ ਆਪਾਂ ਕੀਤਾ ਗਾ, ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਉਗਾਉਣੇ ਹੈਗੇ, ਉਹਨਾਂ ਸਾਰੀਆਂ ਚੀਜ਼ਾਂ ਬਾਰੇ, ਜਿਹੜਾ ਇਹਨਾਂ ਦਾ ਪਾਣੀ ਦੀ ਲੋੜ ਬਾਰੇ ਅਤੇ ਹੋਰ ਗੱਲਾਂ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅਤੇ ਜਿਹੜੀ ਇਹ ਪਿੱਛੇ ਤੁਸੀਂ ਦੇਖ ਰਹੇ ਹੋਗੇ, ਇਹ ਦੇਸੀ ਕਰੇਲਿਆਂ ਦੀ ਬੇਲ ਜਿਹੜੀ ਆਪਣੇ ਆਪ ਉੱਗੀ ਹੋਈ ਹੈ, ਆਪਣੀ ਪਿਛਲੇ ਸਾਲ ਦਾ ਇਹਦਾ ਮੁੱਢ ਛੱਡਿਆ ਹੋਇਆ ਅਤੇ ਇਹ ਬਾੜ ਵੀ ਉਸੇ ਤਰ੍ਹਾਂ ਹੀ ਆਪਾਂ ਛੱਡਤੀ ਸੀਗੀ। ਆਪਾਂ ਕੋਸ਼ਿਸ਼ ਕਰਨੀ ਹੈ ਜਿੱਥੇ ਵੀ ਦੇਸੀ ਕਰੇਲੇ ਲਾਉਣੇ ਹੈਗੇ, ਉਹ ਜਗ੍ਹਾ ਇਸ ਤਰ੍ਹਾਂ ਦੀ ਹੋਵੇ ਕਿ ਉੱਥੇ ਆਪਾਂ ਨੂੰ ਵਾਹ ਵਾਹੀ ਕਰਨ ਦੀ ਲੋੜ ਨਾ ਪਵੇ ਅਤੇ ਉਹਨੂੰ ਆਪਾਂ ਜਿਹੜਾ ਇਸ ਤਰ੍ਹਾਂ ਹੀ ਛੱਡ ਸਕੀਏ। ਇਹ ਮੁੱਢ ਤੋਂ ਹਰੀਆਂ ਹੋ ਜਾਂਦੀਆਂ ਜੀ। ਬਾਕੀ ਜਿਹੜੇ ਇਹਨਾਂ ਦੇ ਬੀਜ ਆਪਣੇ ਆਪ ਕਿਰੇ ਹੁੰਦੇ ਹੈਗੇ, ਜ਼ਿਆਦਾਤਰ ਇਹ ਉਹਨਾਂ ਤੋਂ ਹਰੀਆਂ ਹੁੰਦੀਆਂ ਹੈਗੀਆਂ। ਜੇ ਬੀਜ ਆਪਾਂ ਇਹਨਾਂ ਦੇ ਲਾਉਣੇ ਆ ਤਾਂ ਇਹਨਾਂ ਦੇ ਥੋੜ੍ਹਾ ਜਿਹਾ ਜਿਹੜਾ ਉੱਗਣ ਦੀ ਸ਼ਕਤੀ ਘੱਟ ਹੁੰਦੀ ਹੈਗੀ ਲੱਗੇ ਹੋਏ ਬੀਜਾਂ ਦੀ। ਉਹਦੇ ਪਿੱਛੇ ਕਾਰਨ ਇਹ ਹੈ ਕਿ ਜਿਹੜਾ ਇਹਦਾ ਛਿੱਲੜ ਜਿਹੜਾ ਪਏ ਬੀਜ ਦਾ ਜਿਹੜਾ ਸਖਤ ਹੋ ਜਾਂਦਾ। ਜੇਕਰ ਤੁਸੀਂ ਫੇਰ ਵੀ ਇਹਨਾਂ ਨੂੰ ਉਗਾਉਣਾ ਚਾਹੁੰਦੇ ਹੋ ਬੀਜ ਤੋਂ, ਤਾਂ ਤੁਸੀਂ ਇਹਨਾਂ ਦੇ ਪਿਛਲੇ ਸਾਲ ਦੇ ਬੀਜ ਜਿਹੜੇ ਇਸ ਤਰ੍ਹਾਂ ਦੇ ਬੀਜ ਇਹਦੇ ਉੱਪਰ ਬੇਲਾਂ ਦੇ ਉੱਪਰ ਹੁੰਦੇ ਹੈਗੇ, ਹੁਣ ਜਿਵੇਂ ਆਪਣੇ ਇਹਦੇ ਉੱਪਰ ਹੀ ਛੱਡੇ ਹੋਏ ਹੈਗੇ, ਇਹਨਾਂ ਨੂੰ ਤੁਸੀਂ ਬਾਰਾਂ ਘੰਟੇ ਦੁੱਧ ਦੇ ਵਿੱਚ ਥੋ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਕੱਚੀ ਲੱਸੀ ਬਣਾ ਕੇ ਉਹਦੇ ਵਿੱਚ ਭਿਉਂ ਕੇ ਰੱਖ ਦੇਣਾ ਹੈਗਾ। ਕੱਚੀ ਲੱਸੀ ਦੇ ਵਿੱਚ ਭਿਉਣ ਦਾ ਮੁੱਖ ਕਾਰਨ ਇਹ ਹੈ ਕਿ ਉਹ ਫੰਗੀਸਾਈਡ ਦਾ ਕੰਮ ਕਰਦੀ ਆ, ਫੰਗਸ ਰੋਕਦੀ ਹੈ ਜੀ। ਅਤੇ ਬਾਰਾਂ ਘੰਟੇ ਭਿਉਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਮਿੱਟੀ ਦੇ ਵਿੱਚ ਦੱਬ ਸਕਦੇ ਹੋਗੇ, ਜਾਂ ਭਿਉਣ ਤੋਂ ਬਾਅਦ ਕੱਢ ਕੇ ਥੋੜ੍ਹਾ ਸੁਕਾ ਕੇ ਅਤੇ ਉਸ ਤੋਂ ਬਾਅਦ ਮਿੱਟੀ ਦੇ ਵਿੱਚ ਲਾਓ ਅਤੇ ਇਹਨਾਂ ਦੀ ਜਿਹੜੀ ਜਰਮੀਨੇਸ਼ਨ ਆ ਜਾਂ ਉੱਗਣ ਸ਼ਕਤੀ ਹੈਗੀ ਬਹੁਤ ਵਧੀਆ ਹੁੰਦੀ ਹੈ। ਉਸ ਤੋਂ ਬਾਅਦ ਇਸ ਚੀਜ਼ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਦੂਸਰਾ ਇਹਨਾਂ ਦੇ ਪਾਣੀ ਦੀ ਗੱਲ ਕਰ ਲਈਏ, ਮੁੱਢਲੀ ਜਿਹੜੀ ਇਹਦੀ ਏਜ ਆ ਜਾਂ ਮੁੱਢਲੀ ਉਮਰ ਦੇ ਵਿੱਚ ਇੱਕ ਤੋਂ ਡੇਢ ਮਹੀਨਾ ਜਿਹੜਾ ਪਾਣੀ ਇਹਨੂੰ ਵਧੀਆ ਪੂਰੀ ਚੰਗੀ ਤਰ੍ਹਾਂ ਜਿਸ ਤਰ੍ਹਾਂ ਆਪਾਂ ਦੂਜੀਆਂ ਫਸਲਾਂ ਨੂੰ ਦਿੰਦੇ ਹੈਗੇ ਉਸ ਤਰ੍ਹਾਂ ਦੇਣਾ ਗਾ। ਤੇ ਜਿਹੜਾ ਬਰਸਾਤਾਂ ਦੇ ਵਿੱਚ ਆ ਕੇ ਇਹਦਾ ਪਾਣੀ ਆਪਾਂ ਬਿਲਕੁਲ ਬੰਦ ਕਰ ਦੇਣਾ ਗਾ। ਜਿਵੇਂ ਜਿਵੇਂ ਜਿਹੜੀ ਗਰਮੀ ਘਟਦੀ ਹੈਗੀ ਉਵੇਂ ਉਵੇਂ ਇਹਦੀ ਪਾਣੀ ਦੀ ਮਾਤਰਾ ਘਟਾ ਦੇਣੀ ਚਾਹੀਦੀ ਹੈ। ਜੇਕਰ ਆਪਾਂ ਵੱਡੀ ਬੇਲ ਨੂੰ ਪਾਣੀ ਲਾ ਦਿੰਦੇ ਹਾਂ ਤਾਂ ਕਾਫੀ ਵਾਰੀ ਇਹਦੇ ਮੱਚਣ ਦੀ ਪ੍ਰੋਬਲਮ ਆ ਜਾਂਦੀ ਹੈ ਜੀ, ਇਹ ਸੁੱਕ ਜਾਂਦੀ ਹੈਗੀ। ਇਸ ਕਰਕੇ ਜਿਹੜਾ ਇਹਨੂੰ ਪਾਣੀ ਮੁੱਢਲੀ ਉਮਰ ਦੇ ਵਿੱਚ ਹੀ ਇਹਦੇ ਵਿੱਚ ਆਪਾਂ ਲਾਉਣਾ ਗਾ ਅਤੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਪਾਣੀ ਨਹੀਂ ਫੇਰਨਾ ਗਾ। ਕਾਫੀ ਸਾਰੀਆਂ ਬੇਲਾਂ ਜਿਹੜੀਆਂ ਦਸ ਤੋਂ ਪੰਦਰਾਂ ਦੇ ਕਰੀਬ ਆਪਣੇ ਕੋਲੇ ਹਰੀਆਂ ਹੋਈਆਂ ਜੀ ਇਹ, ਅਤੇ ਸਬਜ਼ੀ ਲਈ ਇਹ ਕਾਫੀ ਰਹਿੰਦੀਆਂ ਨੇਗੀਆਂ। ਤੋੜਨੇ ਥੋੜ੍ਹੇ ਜਿਹੇ ਔਖੇ ਹੁੰਦੇ ਹੈਗੇ, ਜੇਕਰ ਆਪਾਂ ਸਵੇਰੇ ਸਵੇਰੇ ਤੋੜਾਂਗੇ ਤਾਂ ਵਧੀਆ ਦਿਖ ਜਾਂਦੇ ਆ, ਧੁੱਪ ਨਿਕਲਣ ਤੋਂ ਬਾਅਦ ਜਿਹੜੇ ਪੱਤਿਆਂ ਦੇ ਨਾਲ ਰਲਦਾ ਮਿਲਦਾ ਰੰਗ ਹੋਣ ਕਰਕੇ ਦਿਖਦੇ ਘੱਟ ਨੇਗੇ। ਅਤੇ ਇਸ ਸੰਬੰਧੀ ਜਿਹੜਾ ਕੋਈ ਛਿੜਕਾਅ ਕਰਨ ਦੀ ਕਿਸ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈਗੀ ਗੀ। ਗੰਡੋਇਆਂ ਦੀ ਖਾਦ ਸਿੱਟ ਦੇਈਦੀ ਹੈਗੀ ਅਤੇ ਜਿੱਥੇ ਇਹ ਬੇਲਾਂ ਹੁੰਦੀਆਂ ਗੀਆਂ ਉਹਦੇ ਥੱਲੇ ਆਪਣੇ ਆਪ ਜਿਹੜੇ ਨਵੇਂ ਬੀਜ ਹਰੇ ਹੁੰਦੇ ਰਹਿੰਦੇ ਹੈਗੇ, ਇਹਨਾਂ ਨੂੰ ਦੁਬਾਰਾ ਦੁਬਾਰਾ ਲਾਉਣ ਦੀ ਕੋਈ ਖਾਸ ਜ਼ਰੂਰਤ ਨਹੀਂ ਪੈਂਦੀ ਗੀ। ਜੇਕਰ ਤੁਸੀਂ ਇਹ ਚਾਹੁੰਦੇ ਹੋ ਵੀ ਇਸੇ ਬਾੜ ਦੇ ਉੱਤੇ ਤੁਸੀਂ ਇਹ ਤੋਂ ਪਹਿਲਾਂ ਜਿਹੜੀ ਇਹਦੇ ਨੇੜੇ ਹੋਰ ਚੀਜ਼ ਲਾ ਸਕਦੇ ਹੋ ਕੋਈ, ਪਰ ਉਸੇ ਸਾਮੀ ਬਾੜ 'ਤੇ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਇਹ ਹਰੀ ਹੋ ਜਾਂਦੀ ਹੈਗੀ।
ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਜੀ, ਤੇ ਜੇ ਇਸ ਸੰਬੰਧੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।